ਮੈਂ ਬਖਸ਼ੀਸ਼ ਸਿੰਘ ਸੈਣੀ, ਪ੍ਰੈਜ਼ੀਡੈਂਟ ਸੈਣੀ ਸਭਾ ਗੁਰਦਾਸਪੁਰ। ਅੱਜ ਦੀ ਮੀਟਿੰਗ ਸਾਡੀ ਸੈਣੀ ਸਭਾ ਗੁਰਦਾਸਪੁਰ ਦਾ ਯੂਥ ਵਿੰਗ ਦਾ ਪ੍ਰੈਜ਼ੀਡੈਂਟ ਚੁਣਨਾ ਸੀ, ਇਸ ਲਈ ਅਚਨਚੇਤ ਮੀਟਿੰਗ ਅਸੀਂ ਰੱਖੀ ਗਈ, ਜਿਹਦੇ ਵਿੱਚ ਸਾਡੇ ਗੁਰਦਾਸਪੁਰ ਦੇ ਸਰਦਾਰ ਗੁਰਜੀਤ ਸਿੰਘ ਦੇ ਨਿਹਾਲ ਪੁੱਤਰ ਸਰਦਾਰ ਦਰਕੀਰਤ ਸਿੰਘ ਨੂੰ ਜੂਨੀਅਰ ਵਿੰਗ ਦਾ ਸੈਣੀ ਸਭਾ ਯੂਥ ਜੂਨੀਅਰ ਯੂਥ ਵਿੰਗ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ। ਇਹ ਬੱਚੇ ਦੇ ਵਿੱਚ ਸਾਨੂੰ ਕਈ ਚੰਗੀਆਂ ਕੁਆਲਿਟੀਆਂ ਦੇਖਣ ਨੂੰ ਮਿਲੀਆਂ। ਇਹ ਪਿਛਲੇ ਦੋ ਸਾਲਾਂ ਤੋਂ ਸਾਡੇ ਨਾਲ ਹੀ ਚੱਲ ਰਿਹਾ ਸੀ। ਸਮਾਜ ਸੇਵਾ ਦੇ ਕ- ਕੰਮਾਂ ਵਿੱਚ ਬੜਾ ਇੰਟਰਸਟ ਲੈਂਦਾ ਹੈ ਤੇ ਸਾਨੂੰ ਬੰਦਾ ਵੀ ਉਹ ਚਾਹੀਦਾ ਕਿ ਜਿਹੜਾ ਸਮਾਜ ਸੇਵਾ ਦੀ ਭਲਾਈ ਵਾਸਤੇ ਕੰਮ ਕਰੇ। ਤੇ ਇਸ ਕਰਕੇ ਸਾਨੂੰ ਇਸ ਵੇਲੇ ਲੋੜ ਸੀ ਕਿ ਸਾਡੇ ਸਾਡੇ ਤੋਂ ਬਾਅਦ ਵੀ ਸਾਡੇ ਨਾਲ ਕੋਈ ਚੱਲਣ ਵਾਲਾ ਲੀਹ ਚੱਲਣੀ ਚਾਹੀਦੀ ਹੈ ਤੇ ਬੱਚੇ ਨਾਲ ਤਿਆਰ ਹੋਣੇ ਚਾਹੀਦੇ ਹੈ। ਇਸ ਵੇਸ ਦੇ ਲਈ ਅੱਜ ਅਸੀਂ ਅਚਾਨਕ ਮੀਟਿੰਗ ਰੱਖ ਕੇ ਤੇ ਅੱਜ ਦੀ ਤਾਜਪੋਸ਼ੀ ਕੀਤੀ ਹੈ। ਤੇ ਸਾਡੀ ਸਾਰਿਆਂ ਦੀ ਸ- ਹਦਾਇਤ ਹੈ ਇਹਨੂੰ ਇਹ ਮੈਂਬਰ ਕਿ ਜਿੱਦਾਂ ਅਸੀਂ ਸਮਾਜ ਸੇਵਾ ਦੇ ਕੰਮਾਂ 'ਚ ਜੁਟੇ ਹਾਂ, ਇੱਦਾਂ ਹੀ ਆਪਣੇ ਨਾਲ ਯੂਥ ਨੂੰ ਵੀ ਲੈ ਕੇ ਤੇ ਬਾਕੀ ਸੇਮ ਇੰਟਰਸਟ ਹੋਣਾ ਚਾਹੀਦਾ ਹੈ। ਤੇ ਇਸ ਕਰਕੇ ਮੈਂ ਸਾਰਿਆਂ ਦੀ ਸਾਰਿਆਂ ਨੇ ਆਸ਼ੀਰਵਾਦ ਦਿੱਤਾ ਇਹਨੂੰ ਕਿ ਲੈ ਵੀ ਬੇਟਾ, ਤੂੰ ਤੇਰੇ ਮੋਢਿਆਂ ਤੇ ਅਸੀਂ ਭਾਰ ਰੱਖਿਆ, ਤੈਨੂੰ ਤੂੰ ਲੈ ਕੇ ਤੇ ਅੱਗੇ ਸਾਰਿਆਂ ਦੀ ਬਰਾਦਰੀ ਦੇ ਲਈ ਚੰਗੇ ਤੋਂ ਚੰਗੇ ਕੰਮ ਕਰੇ। ਈਵਨ ਬਰਾਦਰੀ ਤੋਂ ਬਗੈਰਾ ਵੀ ਜਿਹੜਾ ਵੀ ਕੋਈ ਸਮਾਜ ਸੇਵਾ ਦਾ ਕੰਮ ਆਉਂਦਾ, ਉੱਥੇ ਵੀ ਹਿੱਸਾ ਲਵੇ। ਤੇ ਮੇਰੀ ਵਾਹਿਗੁਰੂ ਅੱਗੇ ਇਹੋ ਅਰਦਾਸ ਹੈ ਕਿ ਇਹ ਦਿਨ ਚੜ੍ਹਦੀ ਰਾਤ ਚੜ੍ਹਦੀਆਂ ਕਲਾਂ ਵਿੱਚ ਜਾਏ ਤੇ ਮਿਹਨਤ ਕਰੇ ਤੇ ਸਾਰਿਆਂ ਦਾ ਨਾਮ ਉੱਚਾ ਕਰੇ, ਮਾਂ ਪਿਓ ਦਾ ਵੀ। ਇਹਨਾਂ ਦੇ ਮਾਂ-ਬਾਪ ਵੀ ਸਾਡੇ ਨਾਲ ਹੀ ਖੜੇ ਆ ਤੇ ਸ੍ਰੀ ਗੁਰਜੀਤ ਸਿੰਘ ਸੈਣੀ ਜੋ ਪਹਿਲੇ ਬੜੇ ਪਰੋਪਕਾਰੀ ਨੇ, ਸਮਾਜ ਸੇਵਾ ਦੇ ਕੰਮਾਂ 'ਚ ਜੁਟੇ ਨੇ, ਉਹਨਾਂ ਦੀ ਮੈਡਮ ਦਾ ਵੀ ਬੜਾ ਸਾਥ ਹੈ ਇਹਦੇ ਨਾਲ ਤੇ ਉਹ ਵੀ ਹਮੇਸ਼ਾ ਸਾਨੂੰ ਵੀ ਸੈਣੀ ਸਭਾ ਲਈ ਵੀ ਇਹਨਾਂ ਨੇ ਬੜੇ ਚੰਗੇ ਉਪਕਾਰੇ ਕੀਤੇ ਨੇ। ਜਦੋਂ ਵੀ ਸਾਨੂੰ ਕਿਤੇ ਲੋੜ ਪੈਂਦੀ ਹੈ, ਇਹ ਨਾਲ ਸਾਡੇ ਮੋਢੇ ਨਾਲ ਮੋਢਾ ਲਾ ਕੇ ਖੜੇ ਹੋ ਜਾਂਦੇ ਨੇ ਤੇ ਮੈਂ ਇਹਨਾਂ ਦਾ ਵੀ ਬੜਾ ਆਭਾਰੀ ਹਾਂ ਕਿ ਇਸੇ ਸਾਡੇ ਸੈਣੀ ਸਭਾ ਦੇ ਨਾਲ ਚੱਲਦੇ ਨੇ। ਤੇ ਬਾਕੀ ਇਹ ਬੇਟੇ ਨੂੰ ਅਸੀਂ ਸਾਰੇ ਮੈਂਬਰਾਂ, ਈਵਨ ਸਾਰੀ ਸ- ਸੈਣੀ ਸਭਾ ਅਸ਼ੀਰਵਾਦ ਦਿੰਦੀ ਹੈ ਕਿ ਚੜ੍ਹਦੀਆਂ ਕਲਾ 'ਚ ਰਹੇ ਤੇ ਆਉਣ ਵਾਲੇ ਸਮਾਂ ਇਹਦੇ ਲਈ ਬਹੁਤ ਵਧੀਆ ਤੇ ਖੁਸ਼ਹਾਲੀ ਭਰਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਰਕੀਰਤ ਸਿੰਘ, ਗੁਰਦਾਸਪੁਰ ਦਾ ਰਹਿਣ ਵਾਲਾ, ਜੋ ਕਿ ਅੱਜ ਤਿਬੜੀ ਰੋਡ ਸਥਿਤ ਸੰਤ ਬਾਬਾ ਲਾਲ ਸਿੰਘ ਕੁੱਲੀ ਵਾਲੇ ਬਾਬਾ ਜੀ ਦੇ ਗੁਰਦੁਆਰਾ ਸਾਹਿਬ ਖਲੋਤਾ ਹਾਂ। ਮੈਨੂੰ ਅੱਜ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਆਪਣੇ ਤੇ, ਆਪਣੇ ਮਾਤਾ ਪਿਤਾ ਤੇ ਅਤੇ ਆਪਣੀ ਸੈਣੀ ਬਰਾਦਰੀ। ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਮੈਨੂੰ ਇਸ ਯੋਗ ਸਮਝਿਆ ਤੇ ਮੈਨੂੰ ਇੱਕ ਨਵਾਂ ਉਪਰਾਲਾ ਕਰਨ ਦਾ ਬਲ ਬਖਸ਼ਿਆ। ਮੈਂ ਸਾਰਿਆਂ ਨੂੰ ਵਿਸ਼ਵਾਸ ਦਿਵਾਉਂਦਾ ਹਾਂ ਕਿ ਮੈਂ ਅੱਗੇ ਲੱਗ ਕੇ ਸਮਾਜ ਭਲਾਈ ਦੇ ਕੰਮ ਅਤੇ ਸਮਾਜ ਸੇਵਾ ਦੇ ਕੰਮ 'ਚ ਸਾਥ ਦੇਵਾਂਗਾ ਇਹਨਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।